ਚਲੋ।
ਬਹੁਤ ਹੀ ਸਤਿਕਾਰਯੋਗ ਪਟਿਆਲਾ ਨਿਵਾਸੀਓ, ਮੈਂ ਅੱਜ ਦੇਰ ਰਾਤ ਤੁਹਾਡੇ ਸਭ ਦੇ ਸਨਮੁਖ ਤਾਂ ਹੋਇਆ ਕਿ ਅੱਜ ਇਹ ਜਿਹੜਾ ਆਮ ਆਦਮੀ ਪਾਰਟੀ ਦੇ ਗੁੰਡੇ, ਜਿਹੜੇ ਇਹ ਗੁੰਡੇ ਪਾਲੇ ਹੋਏ ਆ ਆਮ ਆਦਮੀ ਪਾਰਟੀ ਨੇ, ਅੱਜ ਮੈਨੂੰ ਇਲੈਕਸ਼ਨਾਂ 'ਚ ਤਾਂ ਹਰਾ ਨਹੀਂ ਸਕੇ ਇਹ ਸਾਰੇ ਜ਼ੋਰ ਲਾ ਕੇ। ਅੱਜ ਉਸ ਚੀਜ਼ ਦਾ ਜਿਹੜਾ ਇਹ ਰੋਹਬ ਹੈ, ਉਸ ਚੀਜ਼ ਦਾ ਗੁੱਸਾ ਹੈ, ਉਸ ਚੀਜ਼ ਦਾ ਰੋਹ ਹੈ, ਅੱਜ ਇਹ ਮੇਰੇ ਘਰ ਤੇ ਹਮਲਾ ਕਰਕੇ ਇਹਨਾਂ ਨੇ ਕੱਢਿਆ। ਆਹ ਦੇਖੋ, ਆਹ ਮੇਰੀ ਗੱਡੀ ਖੜੀ ਆ, ਸਾਰੀ ਗੱਡੀ ਮੇਰੀ ਤੋੜੀ ਹੋਈ ਹੈ। ਆਹ ਗੱਡੀ ਤੁਸੀਂ ਦੇਖ ਸਕਦੇ ਹੋ, ਮੇਰੇ ਘਰ ਦੇ ਬਾਹਰ ਗੁੰਡਾਗਰਦੀ ਦਾ ਨੰਗਾ ਨਾਚ ਹੋਇਆ। ਇਹ ਜਿਹੜੇ ਗੁੰਡੇ ਆਮ ਆਦਮੀ ਪਾਰਟੀ ਨੇ ਪਾਲੇ ਹੋਏ ਆ, ਇਹ ਪਿਛਲੇ ਇੱਕ ਮਹੀਨੇ ਤੋਂ ਬਾਰ-ਬਾਰ, ਬਾਰ-ਬਾਰ ਮੈਨੂੰ ਜਿਹੜਾ ਹੈ ਉਹ ਕਦੀ ਕਿੱਥੇ, ਕਦੀ ਕਿੱਥੇ ਮੈਨੂੰ ਘੇਰਨ ਦੀ ਕੋਸ਼ਿਸ਼ ਕਰ ਰਹੇ ਸੀ ਔਰ ਮੈਂ ਇਸ ਚੀਜ਼ ਨੂੰ ਇਗਨੋਰ ਕਰਦਾ ਰਿਹਾ। ਪਰ ਮੈਂ ਹੁਣ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹ ਜੇ ਆਹ ਦੇਖੋ, ਇਹ ਸਾਡੀ ਐਕਟਿਵਾ ਹੈ, ਆ ਮੇਰੇ ਘਰ ਦੇ ਬਾਹਰ ਸਾਰਾ ਇਹਨਾਂ ਨੇ ਤੋੜਿਆ ਹੋਇਆ। ਇਹ ਗੁੰਡਾ ਸਰਕਾਰ ਦਾ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜੇ ਇਹਨਾਂ ਦੀ ਗੁੰਡਾਗਰਦੀ ਨਹੀਂ ਚੱਲਦੀ ਤਾਂ ਇਹ ਲੋਕਾਂ ਨੂੰ ਮਰਨ ਮਰਾਨ ਤੇ ਆ ਜਾਂਦੇ ਆ। ਕੱਲ੍ਹ ਹੀ ਜਿਹੜਾ ਇੱਕ ਬਰਨਾਲੇ ਸਰਪੰਚ ਮਾਰਿਆ ਇਹਨਾਂ ਨੇ, ਠੀਕ ਹੈ ਨਾ? ਜਦੋਂ ਇਹਨਾਂ ਦੀ ਕੋਈ ਗੱਲ ਹੁੰਦੀ ਹੈ, ਇਹ ਹਮੇਸ਼ਾ ਬੰਦੇ ਦੀ, ਇਲੈਕਸ਼ਨਾਂ ਵਿੱਚ ਵੀ ਮੇਰੇ ਔਰ ਮੇਰੇ ਪਰਿਵਾਰ ਦੀ ਜਾਨ ਲੈਣ ਦੇ ਵਿੱਚ ਇਹਨਾਂ ਨੇ ਕੋਈ ਕਸਰ ਨਹੀਂ ਛੱਡੀ, ਬਾਹਰੋਂ ਗੁੰਡੇ ਬੁਲਾ ਬੁਲਾ ਕੇ। ਅੱਜ ਜਦੋਂ ਲੋਕਾਂ ਦੇ ਪਿਆਰ ਨਾਲ, ਲੋਕਾਂ ਦੇ ਸਮਰਥਨ ਨਾਲ, ਆਹ ਦੇਖੋ ਸਾਰਾ ਕੱਚ ਕੱਚ ਹੋਇਆ ਪਿਆ। ਜਦੋਂ ਮੈਂ ਇਲੈਕਸ਼ਨ ਜਿੱਤ ਗਿਆ ਤਾਂ ਇਹ ਅੱਜ ਮੇਰੀ ਆਵਾਜ਼ ਚੁੱਪ ਕਰਾਉਣ ਲਈ ਮੈਨੂੰ ਮਾਰਨ ਤੇ ਤੁਲੇ ਹੋਏ ਨੇ। ਅੱਜ ਤੁਸੀਂ ਦੇਖੋ ਗੁੰਡਾਗਰਦੀ ਦਾ ਇੰਨਾ ਨੰਗਾ ਨਾਚ ਕਿ ਕੋਤਵਾਲੀ ਤੋਂ ਸਿਰਫ 200 ਮੀਟਰ ਦੂਰ ਮੇਰਾ ਘਰ ਹੈ ਔਰ ਬਾਵਜੂਦ ਉਸਦੇ ਮੇਰੇ ਘਰ ਤੇ ਅਟੈਕ ਹੋਇਆ। ਆ ਤੁਸੀਂ ਦੇਖ ਸਕਦੇ ਹੋ ਕਿਸ ਕਿਸਮ ਦਾ ਅਟੈਕ ਮੇਰੇ ਘਰ ਦੇ ਬਾਹਰ ਹੋਇਆ ਅੱਜ। ਔਰ ਇਹ ਲੋਕ ਮੈਨੂੰ ਸਿਰਫ ਇਹਨਾਂ ਦੀ ਇੱਕੋ ਹੀ ਸਾਜ਼ਿਸ਼ ਹੈ ਕਿ ਅੱਜ ਮੇਰਾ ਸਿਰਫ ਇੱਕੋ ਹੀ ਕਸੂਰ ਹੈ ਕਿ ਮੈਂ ਲੋਕਾਂ ਦੀ ਆਵਾਜ਼ ਚੱਕਦਾ, ਲੋਕਾਂ ਦੇ ਮੁੱਦੇ ਚੱਕਦਾ, ਲੋਕਾਂ ਦੀ ਗੱਲ ਕਰਦਾ। ਜੇ ਅੱਜ ਮੈਂ ਲੋਕਾਂ ਦੀ ਗੱਲ ਕਰਦਾ, ਲੋਕਾਂ ਦੇ ਮੁੱਦੇ ਚੱਕਦਾ, ਤਾਂ ਇਹ ਮੇਰੀ ਆਵਾਜ਼ ਨੂੰ ਹਮੇਸ਼ਾ ਲਈ ਬੰਦ ਕਰਾਉਣ ਲਈ ਮੈਨੂੰ ਜਾਨੋਂ ਮਾਰਨ ਤੇ ਤੁਲੇ ਹੋਏ ਨੇ। ਪਰ ਮੈਂ ਇਹਨਾਂ ਨੂੰ ਦੱਸਣਾ ਚਾਹੁੰਦਾ ਕਿ ਜਾਨ ਇੱਕ ਵਾਰੀ ਜਾਣੀ ਹੈ, ਨਾ ਮੈਂ ਇਹਨਾਂ ਤੋਂ ਪਹਿਲਾਂ ਡਰਿਆ ਸੀ, ਨਾ ਮੈਂ ਫਿਰ ਡਰਾਂਗਾ। ਮੈਂ ਬਿਲਕੁਲ ਨਹੀਂ ਡਰਨ ਵਾਲਾ। ਅੱਜ ਇਹ ਚਾਹੇ ਮੇਰੇ ਘਰ ਉੱਤੇ ਚੜ੍ਹ ਕੇ ਆਏ ਨੇ, ਮੇਰੇ ਘਰ ਤੇ ਹਮਲਾ ਕੀਤਾ ਇਹਨਾਂ ਨੇ। ਆ ਤੁਸੀਂ ਦੇਖੋ ਮੇਰੇ ਘਰ ਦੇ ਬਾਹਰ ਕੀ ਹਾਲ ਹੋਇਆ। ਮੈਂ ਆਪਣੇ ਘਰ ਦੇ ਅੰਦਰ ਸੀ ਔਰ ਇਹ ਗੁੰਡਾਗਰਦੀ ਹੈ ਜਿਹੜਾ ਨੰਗਾ ਨਾਚ ਇਹ ਆਮ ਆਦਮੀ ਪਾਰਟੀ ਦੇ ਗੁੰਡੇ ਕਰ ਰਹੇ ਨੇ। ਇਹਨਾਂ ਦੀ ਗੁੰਡਾਗਰਦੀ ਜਿਹੜੀ ਹੈ, ਇਹ ਮੈਨੂੰ ਲੱਗਦਾ ਕਿ ਪੰਜਾਬ ਪੁਲਿਸ, ਮੈਨੂੰ ਲੱਗਦਾ ਨਹੀਂ ਵੀ ਇਹਨਾਂ ਦੀ ਗੁੰਡਾਗਰਦੀ 'ਚ ਨੱਥ ਪਾਉਣ 'ਚ ਉਹ ਕਾਮਯਾਬ ਹੈ, ਕਿਉਂਕਿ ਪੁਲਿਸ ਦਾ ਇਹਨਾਂ ਨੂੰ ਕੋਈ ਡਰ ਨਹੀਂ। 200 ਮੀਟਰ ਤੇ ਕੋਤਵਾਲੀ ਹੈ ਮੇਰੇ ਘਰ ਤੋਂ, ਬਾਵਜੂਦ ਉਸਦੇ ਐਡਾ ਵੱਡਾ ਅਟੈਕ ਮੇਰੇ ਘਰ ਦੇ ਉੱਤੇ ਹੋ ਜਾਣਾ। ਜੇ ਇੱਕ ਚੁਣੇ ਹੋਏ ਨੁਮਾਇੰਦੇ ਦੇ ਉੱਤੇ ਐਡਾ ਵੱਡਾ ਅਟੈਕ ਹੋ ਸਕਦਾ, ਤਾਂ ਤੁਸੀਂ ਪਟਿਆਲਾ ਨਿਵਾਸੀਓ, ਪੰਜਾਬ ਨਿਵਾਸੀਓ, ਤੁਸੀਂ ਆਪ ਸਮਝ ਸਕਦੇ ਹੋ ਕਿ ਕਿਸ ਤਰੀਕੇ ਨਾਲ ਜਿਹੜੀ ਤੁਹਾਡੀ ਆਪਣੀ ਸੁਰੱਖਿਆ ਹੈ, ਉਹ ਰੱਬ ਦੇ ਆਸਰੇ ਹੈ। ਕਿ ਜਦ ਅੱਜ ਮੈਂ ਇੱਕ ਚੁਣਿਆ ਹੋਇਆ ਨੁਮਾਇੰਦਾ ਹੋਣ ਦੇ ਬਾਵਜੂਦ ਜੇ ਮੈਂ ਸੁਰੱਖਿਅਤ ਨਹੀਂ, ਮੇਰਾ ਪਰਿਵਾਰ ਸੁਰੱਖਿਅਤ ਨਹੀਂ। ਅੱਜ ਤੁਸੀਂ ਦੇਖੋ ਮੇਰੇ ਘਰ ਦੇ ਬਾਹਰ ਮੈਂ ਸੁਰੱਖਿਅਤ ਨਹੀਂ, ਕੋਤਵਾਲੀ ਤੋਂ 200 ਮੀਟਰ ਤੇ ਮੈਂ ਸੁਰੱਖਿਅਤ ਨਹੀਂ, ਤਾਂ ਬਾਵਜੂਦ ਉਸਦੇ ਤੁਸੀਂ ਦੇਖ ਸਕਦੇ ਹੋ ਕਿ ਅੱਜ ਪੂਰਾ ਜਿਹੜਾ ਸ਼ਹਿਰ ਹੈ ਉਹ ਕਿੱਦਾਂ ਸੁਰੱਖਿਅਤ ਹੋਏਗਾ। ਇਹ ਇਸ ਤਰੀਕੇ ਦੀ ਜਿਹੜੀ ਗੁੰਡਾਗਰਦੀ ਆਮ ਆਦਮੀ ਪਾਰਟੀ ਦਾ ਜਿਹੜਾ ਕਲਚਰ ਰਿਹਾ, ਇਲੈਕਸ਼ਨਾਂ ਦੇ ਵਿੱਚ ਵੀ ਇਹਨਾਂ ਨੇ ਮੈਨੂੰ ਜਾਨੋਂ ਮਾਰਨ ਦੀ ਕੋਈ ਕਸਰ ਨਹੀਂ ਛੱਡੀ, ਜਿਹਦੇ ਕਰਕੇ ਮੈਨੂੰ ਪੰਜਾਬ ਛੱਡਣਾ ਪਿਆ ਸੀ। ਬਾਵਜੂਦ ਉਸਦੇ ਇਹਨਾਂ ਨੇ ਮੇਰੇ ਪਰਿਵਾਰ ਤੇ ਵੀ ਉਦੋਂ ਅਟੈਕ ਕਰਵਾਏ ਸੀ। ਮੈਂ ਪਿੱਟਦਾ ਰਿਹਾ, ਉਦੋਂ ਵੀ ਬਹੁਤ ਕਰਦਾ ਰਿਹਾ, ਪਰ ਲੋਕਾਂ ਨੇ ਮੇਰਾ ਸਾਥ ਦਿੱਤਾ। ਅੱਜ ਲੋਕਾਂ ਨੇ ਮੈਨੂੰ ਚੁਣ ਕੇ ਲੋਕਾਂ ਦੀ ਕਚਹਿਰੀ 'ਚ ਬਣਾਇਆ। ਮੈਂ ਇਹਨਾਂ ਵਾਂਗੂ ਇਸ ਤਰੀਕੇ ਨਾਲ ਚੋਰੀ ਨਹੀਂ ਬਣਿਆ, ਲੋਕਾਂ ਨੇ ਮੈਨੂੰ ਬਣਾਇਆ। ਪਰ ਅੱਜ ਤੁਸੀਂ ਦੇਖੋ ਇਹ ਅਟੈਕ ਜਿਹੜਾ ਕੀਤਾ ਗਿਆ, ਇਹ ਮੇਰੇ ਤੇ ਨਹੀਂ, ਇਹ ਲੋਕਤੰਤਰ ਤੇ ਅਟੈਕ ਹੈ। ਅੱਜ ਭਾਵੇਂ ਮੈਂ ਭਾਰਤੀ ਜਨਤਾ ਪਾਰਟੀ ਵੱਲੋਂ ਚੁਣਿਆ ਗਿਆ, ਪਰ ਮੇਰਾ ਗੁਨਾਹ ਹੋ ਗਿਆ ਕਿ ਮੈਂ ਚੁਣਿਆ ਗਿਆ? ਕਿ ਮੈਨੂੰ ਲੋਕਾਂ ਨੇ ਚੁਣਿਆ, ਮੇਰਾ ਗੁਨਾਹ ਹੋ ਗਿਆ? ਜੇ ਇਹ ਸੋਚਦੇ ਨੇ ਕਿ ਮੈਨੂੰ ਇਸ ਤਰੀਕੇ ਨਾਲ ਡਰਾ ਕੇ, ਇਹਨਾਂ ਕੋਝੀਆਂ ਸਾਜ਼ਿਸ਼ਾਂ, ਇਹਨਾਂ ਹਮਲਿਆਂ ਨਾਲ, ਇਸ ਗੁੰਡਾਗਰਦੀ ਨਾਲ ਡਰਾ ਕੇ ਮੈਨੂੰ ਚੁੱਪ ਕਰਾ ਲੈਣਗੇ ਤਾਂ ਮੈਂ ਚੁੱਪ ਨਹੀਂ ਹੋਣ ਵਾਲਾ, ਮੈਂ ਇਸ ਤੋਂ ਵੱਧ ਤੇਜ਼ੀ ਨਾਲ ਬੋਲਾਂਗਾ। ਇਹ ਜਿਹੜੇ ਗੁੰਡੇ ਆਮ ਆਦਮੀ ਨੇ ਪਾਲੇ ਹੋਏ ਆ, ਇਹ ਦੇਖੋ ਤੁਸੀਂ ਗੁੰਡਾਗਰਦੀ ਆ, ਇਹਨਾਂ ਦੇ ਵਿੱਚ ਨਾ ਪੁਲਿਸ ਦਾ ਨਾ ਪ੍ਰਸ਼ਾਸਨ ਦਾ ਕਿਸੇ ਚੀਜ਼ ਦਾ ਕੋਈ ਡਰ ਨਹੀਂ। ਇਹ ਸਿਰਫ ਆਪਣੀ ਗੁੰਡਾਗਰਦੀ ਕਰਨ ਆਉਂਦੇ ਨੇ, ਨਾ ਇਹਨਾਂ ਦੇ ਵਿੱਚ ਕੋਈ ਮੁਹੱਲੇ ਦਾ ਡਰ ਹੈ। ਇੱਕ ਰੈਜ਼ੀਡੈਂਸ਼ੀਅਲ ਏਰੀਆ ਦੇ ਵਿੱਚ ਕਿਸ ਤਰੀਕੇ ਨਾਲ ਤੁਸੀਂ ਦੇਖੋ ਇਹ ਗੁੰਡਾਗਰਦੀ ਕੀਤੀ ਵੀ ਆ, ਕੈਮਰੇ ਹੀ ਕੈਮਰੇ ਲੱਗੇ ਹੋਏ ਆ ਔਰ ਕੈਮਰਿਆਂ ਦੇ ਵਿੱਚ ਦੇਖੋ ਜੇ ਗੁੰਡਾਗਰਦੀ ਕਰਕੇ ਜਾ ਰਹੇ, ਇਹਨਾਂ ਦੇ ਹੌਸਲੇ ਦੇਖੋ ਕਿੰਨੇ ਬੁਲੰਦ ਨੇ। ਮੈਂ ਅੱਜ ਇੱਕ ਗੱਲ ਸਾਫ਼ ਕਹਿਣਾ ਚਾਹੁੰਦਾ, ਜੇ ਮੇਰੇ ਔਰ ਮੇਰੇ ਪਰਿਵਾਰ ਨੂੰ ਕੁਝ ਹੁੰਦਾ ਹੈ, ਤਾਂ ਇਹਦਾ ਜ਼ਿੰਮੇਵਾਰ ਜਿਹੜਾ ਹੈ ਉਹ ਪਟਿਆਲਾ ਪ੍ਰਸ਼ਾਸਨ ਤੇ ਆਮ ਆਦਮੀ ਪਾਰਟੀ ਸਰਕਾਰ ਹੋਏਗੀ, ਕਿਉਂਕਿ ਇਹ ਮੈਨੂੰ ਜਦੋਂ ਦਾ ਮੈਂ ਇਲੈਕਸ਼ਨ ਜਿੱਤਿਆ ਉਦੋਂ ਦਾ ਮੈਨੂੰ ਮਰਵਾਉਣ ਦੀ ਕੋਸ਼ਿਸ਼ਾਂ ਕਰ ਰਹੇ ਨੇ, ਕਿਉਂਕਿ ਜਿਹੜੇ ਜਨਤਾ ਦੇ ਮੁੱਦੇ ਆ ਉਹ ਮੈਂ ਵੱਧ ਚੜ੍ਹ ਕੇ ਚੱਕ ਰਿਹਾ, ਲੋਕਾਂ ਦੀ ਆਵਾਜ਼ ਚੱਕ ਰਿਹਾ, ਇਸ ਕਰਕੇ ਇਹਨਾਂ ਦੀ ਅੱਖਾਂ 'ਚ ਖਟਕਦਾ, ਇਸ ਕਰਕੇ ਇਹਨਾਂ ਦੀ ਅੱਖਾਂ 'ਚ ਚੁੱਭਦਾ। ਅੱਜ ਇਹ ਮੈਨੂੰ ਮਰਵਾਉਣ ਦੀ ਜਿਹੜੀ ਕੋਝੀ ਸਾਜ਼ਿਸ਼ਾਂ ਇਹ ਕਰ ਰਹੇ ਆ, ਨਾ ਮੈਂ ਇਹਨਾਂ ਗੱਲਾਂ ਤੋਂ ਡਰਿਆ, ਨਾ ਮੈਂ ਡਰਨ ਵਾਲਾ। ਮੇਰੀ ਗੱਡੀ ਦੇਖੋ ਤੁਸੀਂ, ਆਹ ਸਾਰਾ ਤੁਸੀਂ ਦੇਖੋ, ਆ ਮੇਰੇ ਘਰ ਤੇ ਜਿਹੜਾ ਅਟੈਕ ਕੀਤਾ ਗਿਆ, ਆ ਦੇਖੋ, ਆ ਤੁਸੀਂ ਸਾਰੀ ਮੇਰੀ ਗੱਡੀ ਵੀ ਤੋੜ ਦਿੱਤੀ ਗਈ ਹੈ, ਸਾਡੀ ਐਕਟਿਵਾ ਖੜੀ ਹੈ ਔਰ ਮੇਰੇ ਘਰ ਦੇ ਬਾਹਰ ਖੜ ਕੇ ਮੈਨੂੰ ਅੱਧਾ ਘੰਟਾ ਮੈਨੂੰ ਲਲਕਾਰੇ ਮਾਰੇ ਗਏ। ਔਰ ਜੇਕਰ ਮੈਂ ਬਾਹਰ ਆਂਦਾ ਫਿਰ ਲਾਅ ਐਂਡ ਆਰਡਰ ਇਸ਼ੂ ਬਣ ਜਾਣਾ ਸੀ। ਮੈਂ ਬਾਹਰ ਨਹੀਂ ਆ ਰਿਹਾ ਔਰ ਮੈਂ ਪਟਿਆਲਾ ਪੁਲਿਸ ਨੂੰ ਬੇਨਤੀ ਕਰ ਰਿਹਾ ਕਿ ਉਹ ਆਪਣੀ ਕਾਰਵਾਈ ਕਰੇ, ਆਪਣੀ ਉਹ ਕਾਰਵਾਈ ਕਰੇ ਜਿਹੜੀ ਕਰਨ ਵਾਲੀ ਆ। ਆਹ ਦੇਖੋ, ਤੁਹਾਡੇ ਸਾਹਮਣੇ ਹੈ ਜੋ ਕੁਝ ਇਹ ਹੋ ਰਿਹਾ। ਅਸੀਂ ਇਨਸਾਫ ਪਸੰਦ ਲੋਕ ਆ, ਅਸੀਂ ਲਾਅ ਐਂਡ ਆਰਡਰ ਨੂੰ ਮੰਨਣ ਵਾਲੇ ਲੋਕ ਆ, ਪਰ ਆਹ ਦੇਖੋ ਜਿਹੜਾ ਪੁਲਿਸ ਦੀ ਨੇੜੇ ਸਿਰਫ 200 ਮੀਟਰ ਕੋਤਵਾਲੀ ਤੋਂ ਅਗਰ ਇਸ ਤਰੀਕੇ ਦਾ ਗੁੰਡਾ ਨਾਚ ਹੋ ਰਿਹਾ ਹੈ, ਤਾਂ ਪਟਿਆਲਾ ਵਾਸੀਓ, ਪੰਜਾਬ ਵਾਸੀਓ, ਤੁਹਾਡੀ ਜਿਹੜੀ ਸੁਰੱਖਿਆ ਹੈ ਉਹ ਸਿਰਫ ਰੱਬ ਭਰੋਸੇ ਹੀ ਹੈ, ਉਹ ਸਰਕਾਰ ਭਰੋਸੇ ਨਹੀਂ ਹੈ, ਕਿਉਂਕਿ ਜਿਹੜਾ ਉਰੇ ਆਵਾਜ਼ ਚੱਕੇਗਾ ਉਹਨੂੰ ਮਰਵਾ ਦਿੱਤਾ ਜਾਏਗਾ, ਜਿਵੇਂ ਕਿ ਸਾਰੇ ਪਹਿਲਾਂ ਮਰਦੇ ਆ ਰਹੇ ਆ। ਪਰ ਮੈਂ ਅੱਜ ਗੁਰਦੁਆਰਾ ਪੰਚਾਇਤੀ ਦੇ ਬਾਹਰ ਖੜਾ ਔਰ ਬਾਬਾ ਜੀ ਨੂੰ ਹਾਜ਼ਰ ਨਾਜ਼ਰ ਕਰਕੇ ਕਹਿਣਾ ਕਿ ਮਰਨਾ ਸਭ ਨੇ ਇੱਕ ਵਾਰੀ ਹੈ, ਇੱਕ ਵਾਰ ਛੱਡੋ, ਮੈਨੂੰ 50 ਵਾਰ ਕੋਸ਼ਿਸ਼ਾਂ ਕਰ ਲੈਣ, ਮੇਰੀ ਜ਼ਬਾਨ ਨਾ ਕਦੀ ਪਹਿਲਾਂ ਚੁੱਪ ਹੋਈ ਸੀ, ਨਾ ਦੁਬਾਰਾ ਚੁੱਪ ਹੋਏਗੀ। ਸੋ ਮੈਂ ਬੇਨਤੀ ਕਰਦਾ ਐਸਐਸਪੀ ਪਟਿਆਲਾ ਨੂੰ, ਡੀਜੀਪੀ ਸਾਹਿਬ ਨੂੰ ਔਰ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਕਿ ਇਹ ਦੇਖੋ ਗੁੰਡਾਗਰਦੀ ਦਾ ਨੰਗਾ ਨਾਚ ਮੇਰੇ ਘਰ ਦੇ ਬਾਹਰ ਕਿਵੇਂ ਹੋ ਰਿਹਾ। ਜੇ ਮੈਨੂੰ ਅੱਜ ਲੋਕਾਂ ਨੇ ਚੁਣ ਲਿਆ ਤਾਂ ਇਹ ਲੋਕਾਂ ਦਾ ਗੁਨਾਹ ਹੋ ਗਿਆ ਜਾਂ ਮੇਰਾ ਗੁਨਾਹ ਹੋ ਗਿਆ ਕਿ ਮੈਂ ਲੋਕਾਂ ਦੀ ਸੇਵਾ ਕਰ ਰਿਹਾ? ਇਹ ਤੁਸੀਂ ਦੇਖ ਲਓ ਇਹ ਗੁੰਡਾਗਰਦੀ ਦਾ ਨਾਚ। ਅੱਜ ਤੁਹਾਡੇ ਪਾਲੇ ਹੋਏ ਗੁੰਡੇ ਕਿਸ ਤਰੀਕੇ ਨਾਲ ਸਾਡੇ ਚੁਣੇ ਹੋਏ ਕਾਉਂਸਲਰਾਂ ਦੇ ਘਰੇ ਵੜ ਰਹੇ ਨੇ, ਘਰੇ ਵੜ ਕੇ ਸਾਨੂੰ ਕਿਸ ਤਰੀਕੇ ਨਾਲ ਸਾਨੂੰ ਮਾਰਨ ਦੀ ਕੋਸ਼ਿਸ਼ਾਂ ਕਰ ਰਹੇ ਨੇ। ਤੇ ਸਾਡੀ ਜਿਹੜੀ ਜਾਨੀ ਮਾਲੀ ਜਿਹੜਾ ਨੁਕਸਾਨ ਹੈ, ਉਹ ਅੱਜ ਮੈਨੂੰ ਲੱਗਦਾ ਵੀ ਪ੍ਰਸ਼ਾਸਨ ਜਾਂ ਸਰਕਾਰ ਮੈਨੂੰ ਲੱਗਦਾ ਵੀ ਸਾਨੂੰ ਮਰਵਾਉਣਾ ਚਾਹੁੰਦੀ ਹੈ। ਇਸੇ ਲਈ ਸਾਡੀ ਜਿਹੜੀ ਚੁਣੇ ਹੋਏ ਨੁਮਾਇੰਦਿਆਂ ਦੀ ਜਿਹੜੀ ਅੱਜ ਜਿਹੜੀ ਸਿਕਿਉਰਿਟੀ ਹੈ ਕਿ ਉਹ ਵੀ ਤੁਸੀਂ ਦੇਖੋ ਅੱਜ ਕਿਸ ਤਰੀਕੇ ਦੇ ਬੁਲਾ ਬੁਲਾ ਕੇ ਗੈਂਗਸਟਰ ਸਾਡੇ ਘਰਾਂ ਦੇ ਉੱਤੇ ਹਮਲੇ ਹੋ ਰਹੇ ਆ। ਜੇ ਸਾਨੂੰ ਗੈਂਗਸਟਰਾਂ ਤੋਂ ਮਰਵਾਉਣਾ ਹੀ ਹੈ ਤਾਂ ਸਾਨੂੰ ਸਮਾਂ ਦੇ ਦਿਓ, ਸਾਨੂੰ ਉੱਥੇ ਆ ਕੇ ਸਾਨੂੰ ਮਾਰ ਦੇਣਾ ਜਿਹੜਾ ਮਾਰਨਾ। ਇਸ ਤਰੀਕੇ ਨਾਲ ਸਾਡੇ ਘਰ ਦੇ ਬਾਹਰ, ਕਿਉਂਕਿ ਸਾਡਾ ਰਿਹਾਇਸ਼ੀ ਏਰੀਆ ਹੈ, ਲੋਕਾਂ ਨੂੰ ਨਾ ਤੰਗ ਪਰੇਸ਼ਾਨ ਕੀਤਾ ਜਾਵੇ। ਇੱਕ ਮੁਹੱਲੇ ਦੇ ਵਿੱਚ ਇਸ ਤਰੀਕੇ ਦਾ ਗੁੰਡਾਗਰਦੀ ਦਾ ਨੰਗਾ ਨਾਚ, ਜੇ ਮੈਨੂੰ ਇਲੈਕਸ਼ਨਾਂ 'ਚ ਨਹੀਂ ਹਰਾ ਸਕੇ ਤਾਂ ਇਹਦੀ ਖੁੰਦਕ ਇਹ ਪਿਛਲੇ ਮੇਰੇ ਤੋਂ ਕਾਫੀ ਚਿਰ ਤੋਂ ਇਸ ਤਰੀਕੇ ਨਾਲ ਕੱਢਣ ਦੀ ਕੋਸ਼ਿਸ਼ ਕਰ ਰਹੇ ਨੇ। ਕਦੀ ਇਹ ਮੈਨੂੰ ਘੇਰਦੇ ਨੇ ਰਸਤੇ 'ਚ, ਕਦੀ ਕਿਸ ਤਰੀਕੇ ਦੀ ਸਾਜ਼ਿਸ਼ਾਂ ਕਰਦੇ ਆ। ਇਹ ਜਿਹੜੀ ਕੋਝੀ ਸਾਜ਼ਿਸ਼ ਹੈ, ਅੱਜ ਤੁਸੀਂ ਦੇਖੋ ਮੇਰੇ ਘਰ ਦੇ ਵਿੱਚ ਐਂਟਰ ਹੋਣ ਦੀ ਕੋਸ਼ਿਸ਼ ਕੀਤੀ ਗਈ, ਮੇਰੇ ਘਰ ਦੇ ਵਿੱਚ ਵੜਨ ਦੀ ਕੋਸ਼ਿਸ਼ ਕੀਤੀ ਗਈ। ਇਹ ਮੇਰਾ ਗੇਟ ਬੰਦ ਸੀ ਔਰ ਮੈਂ ਗੇਟ ਨਹੀਂ ਖੋਲ੍ਹਿਆ। ਜੇ ਮੈਂ ਗੇਟ ਖੋਲ੍ਹਦਾ ਤਾਂ ਇਹਨਾਂ ਗੁੰਡਿਆਂ ਦੀ ਤੁਸੀਂ ਹਮਾਕਤ ਦੇਖੋ ਕਿ ਇਹਨਾਂ ਨੇ ਮੇਰੇ ਘਰ 'ਚ ਵੀ ਵੜ ਜਾਣਾ ਸੀਗਾ। ਮੈਂ ਹੈਰਾਨ ਹੁੰਨਾ ਕਿ ਅੱਜ ਪੁਲਿਸ ਦਾ ਜਿਹੜਾ ਕੋਈ ਡਰ ਭੈ ਹੈ ਉਹ ਹੈ ਨਹੀਂ। ਅਸੀਂ ਇਨਸਾਫ ਪਸੰਦ ਹੋਣ ਦੇ ਨਾਤੇ ਪਟਿਆਲਾ ਪੁਲਿਸ ਨੂੰ ਬੇਨਤੀ ਕਰ ਰਹੇ ਹਾਂ ਕਿ ਸਾਡੀ ਆਵਾਜ਼ ਸੁਣੀ ਜਾਵੇ। ਨਹੀਂ, ਇਹ ਕਾਰਾ ਜਿਹੜਾ ਹੈ ਇਹ ਪਟਿਆਲੇ ਦੇ ਲੋਕਾਂ ਨਾਲ, ਮੇਰੇ ਵਾਰਡ ਦੀ ਜਨਤਾ ਨਾਲ ਹੋਇਆ। ਔਰ ਜੇਕਰ ਇਹ ਸੋਚਦੇ ਆ ਕਿ ਮੈਂ ਇਸ ਤਰੀਕੇ ਨਾਲ ਆਪਣੀ ਆਵਾਜ਼ ਨੂੰ ਦਬਾ ਲਾਂਗਾ ਤਾਂ ਇਹ ਮੇਰੀ ਆਵਾਜ਼ ਦੱਬਣ ਵਾਲੀ ਨਹੀਂ।